ਮੈਂ ਜਯਾ ਕਿਸ਼ੋਰੀ ਜੀ ਨੂੰ ਬਹੁਤ ਫੋਲੋ ਕਰਦਾ ਤੇ ਮੈਂ ਲਲਨ ਟੌਪ ਤੇ ਨਾ ਉਹਨਾਂ ਦਾ ਇੰਟਰਵਿਊ ਦੇਖਿਆ, ਜਿੱਥੇ ਮੈਂ ਬਹੁਤ ਡਿਸਅਪਾਇੰਟਡ ਹੋਇਆ ਜਦੋਂ ਉਹਨਾਂ ਨੇ ਕਿਹਾ ਕਿ ਮੈਂ ਆਪਦੇ ਫਾਦਰ ਨੂੰ ਕਿਹਾ ਮੈਨੂੰ ਫਲਾਨੇ ਕਲਰ ਦਾ ਆਈਫੋਨ ਚਾਹੀਦਾ ਤਾਂ ਚਾਹੀਦਾ, ਲਿਆ ਕੇ ਦਿਓ। ਵੀ ਉਹ ਸਿਲਵਰ ਆ ਗਿਆ ਤੇ ਮੈਂ ਲਿਆ ਨਹੀਂ, ਉਹ ਡੱਬਾ ਖੋਲ੍ਹ ਕੇ ਮੈਂ ਮੋੜਤਾ। ਜਦੋਂ ਉਹ ਆਪਦੀ ਕੁਰਸੀ ਤੇ ਬੈਠੇ ਹੁੰਦੇ ਆ ਜਿੱਥੇ ਉਹ ਪ੍ਰੀਚ ਕਰ ਰਹੇ ਆ ਹਜ਼ਾਰਾਂ ਬੰਦਿਆਂ ਨੂੰ, ਉਦੋਂ ਗੱਲਾਂ ਹੋਰ ਹੁੰਦੀਆਂ।
ਹੂੰ
ਮਤਲਬ ਜੇ ਸਾਡੇ ਧਰਮਾਂ ਦਾ ਜਿਹੜਾ ਬੇਸ ਹੈ, ਜਿਹੜੇ ਸਾਡੇ ਗੁਰੂ ਲੋਕ ਨੇ ਜਿਨ੍ਹਾਂ ਤੋਂ ਅਸੀਂ ਸਿੱਖਿਆ ਲਈ ਹੈ, ਉਹਨਾਂ ਦੇ ਜੀਵਨ ਨੂੰ ਦੇਖੋ ਤੇ ਉਦੋਂ ਬਾਅਦ ਜਿਹੜੇ ਅੱਜ ਸਾਨੂੰ ਉਹਨਾਂ ਦੇ ਜੀਵਨ ਤੋਂ ਸੇਧ ਦੇਣ ਵਾਸਤੇ ਦੱਸ ਰਹੇ ਆ ਗੱਲਾਂ, ਉਹਨਾਂ ਦੇ ਜੀਵਨ ਵੱਲ ਦੇਖੋ, ਕਿੰਨਾ ਵੱਡਾ ਅੰਤਰ ਹੈ। ਜਿਹੜੇ ਵੀ ਬਾਬੇ ਫੇਮਸ ਹੋ ਰਹੇ ਹੈ, ਲੋਕ ਉੱਥੇ ਜਾ ਕਿਉਂ ਰਹੇ? ਲੋਕ ਚਮਤਕਾਰ ਦੀ ਭਾਲ 'ਚ ਜਾ ਰਹੇ ਹੈ।
ਜੀ।
ਲੋਕਾਂ ਨੂੰ ਇਹ ਲੱਗਦਾ ਕਿ ਸਾਡਾ ਜੀਵਨ ਇਸ ਥਾਂ ਤੇ ਜਾ ਕੇ ਬਦਲ ਜੂਗਾ। ਪਾਕਿਸਤਾਨ 'ਚ ਇੱਕ ਬਾਬਾ ਮਦਨੀ, ਉਹ ਬਹੁਤ ਵੀਡੀਓਜ਼ ਆਉਂਦੀਆਂ, ਉਹਦੀਆਂ ਵੀਡੀਓ ਉਹ ਵਾਇਰਲ ਹੋ ਰਹੀਆਂ ਜਿੱਥੇ ਉਹ ਕਾਮੇ ਮਤਲਬ ਕਾਮੇਡੀ ਕਰ ਰਿਹਾ ਜਾਂ ਉਹਦਾ ਕੋਈ ਹਾਸਾ ਮਜ਼ਾਕ ਬਣ ਰਿਹਾ, ਪਤਾ ਨਹੀਂ ਕਿਸੇ ਨੂੰ ਕਹਿ ਰਿਹਾ ਸੀ ਤੇਰੀ ਧੌਣ ਤੇ ਪਾਈਆ ਪਾਈਆ ਮੈਲ ਹੈ, ਫਲਾਨਾ ਹੈ, ਉਹ ਹੱਸੀ ਜਾਂਦੇ ਲੋਕ, ਉਹ ਵਾਇਰਲ ਹੋ ਗਈ।
ਹੂੰ ਕਾਮੇਡੀ ਕਰ ਰਿਹਾ, ਬਿਲਕੁਲ। ਹੂੰ ਹਾਂ, ਮੈਂ ਵੀ ਦੇਖੀ ਉਹ ਵੀਡੀਓ।
ਮਤਲਬ ਜੇ ਸਾਡੇ ਧਰਮਾਂ ਦਾ ਜਿਹੜਾ ਬੇਸ ਹੈ, ਜਿਹੜੇ ਸਾਡੇ ਗੁਰੂ ਲੋਕ ਨੇ ਜਿਨ੍ਹਾਂ ਤੋਂ ਅਸੀਂ ਸਿੱਖਿਆ ਲਈ ਹੈ, ਉਹਨਾਂ ਦੇ ਜੀਵਨ ਨੂੰ ਦੇਖੋ ਤੇ ਉਦੋਂ ਬਾਅਦ ਜਿਹੜੇ ਅੱਜ ਸਾਨੂੰ ਉਹਨਾਂ ਦੇ ਜੀਵਨ ਤੋਂ ਸੇਧ ਦੇਣ ਵਾਸਤੇ ਦੱਸ ਰਹੇ ਆ ਗੱਲਾਂ, ਉਹਨਾਂ ਦੇ ਜੀਵਨ ਵੱਲ ਦੇਖੋ, ਕਿੰਨਾ ਵੱਡਾ ਅੰਤਰ ਹੈ।
ਹੂੰ
ਕਰੋੜਾਂ ਦੀਆਂ ਕਾਰਾਂ, ਵੱਡੇ ਮੋਬਾਈਲ ਫੋਨਸ, ਜੇ ਤੁਸੀਂ ਇਹ ਸਭ ਕੁਝ ਪਾ ਰਹੇ ਹੋ, ਹੰਢਾ ਰਹੇ ਹੋ, ਜੀਵਨ ਜੀ ਰਹੇ ਹੋ, ਤੁਹਾਡੀਆਂ ਚੰਗੀਆਂ ਟਾਈਲਾਂ ਲੱਗੀਆਂ ਬਾਥਰੂਮਾਂ 'ਚ, ਤੁਹਾਡੀਆਂ ਕੋਠੀਆਂ ਚੰਗੀਆਂ ਨੇ, ਤਾਂ ਫਿਰ ਚੇਅਰ ਤੇ ਬਹਿ ਕੇ ਲੋਕਾਂ ਨੂੰ ਸਾਦਾ ਜੀਵਨ ਜੀਣ ਦੀ ਪ੍ਰੇਰਨਾ ਕਿਉਂ ਦਿੰਦੇ ਹੋ? ਲੋਕਾਂ 'ਚ ਜੋ ਪ੍ਰੀਚ ਕੀਤਾ ਜਾ ਰਿਹਾ, ਲੋਕਾਂ ਨੂੰ ਜੋ ਕਿਹਾ ਜਾ ਰਿਹਾ ਤੇ ਜੋ ਆਪ ਕਰ ਰਹੇ ਹੈ, ਉਹਦੇ 'ਚ ਅੰਤਰ ਹੈ, ਓਪੋਜ਼ਿਟ ਹੀ ਹੈ। ਅੰਤਰ ਕੀ ਹੈ?
ਸਿਮਰਨ ਜੀ, ਜਦੋਂ ਦਾ ਸੋਸ਼ਲ ਮੀਡੀਆ ਆਇਆ ਗਾ, ਉਦੋਂ ਦਾ ਆਪਾਂ ਜੇ ਗੱਲ ਕਰੀਏ ਕਿ ਬਹੁਤ ਸਾਰੇ ਬੰਦੇ ਪ੍ਰਮੋਟ ਹੋਏ, ਬਹੁਤ ਗੱਲਾਂ ਪ੍ਰਮੋਟ ਹੋਈਆਂ ਤੇ ਉਹਨਾਂ ਦੇ ਵਿੱਚ ਧਰਮ ਗੁਰੂ ਵੀ ਪ੍ਰਮੋਟ ਹੋਏ ਨੇ। ਉਹਨਾਂ ਨਾਲ ਧਰਮ ਗੁਰੂਆਂ ਦਾ ਫਾਇਦਾ ਹੋਇਆ ਜਾਂ ਲੋਕਾਂ ਦਾ ਫਾਇਦਾ ਹੋਇਆ?
ਇੱਕ ਨਾ ਕਹਾਣੀ ਪੜ੍ਹਦੇ ਹੁੰਦੇ ਸੀ ਛੋਟੇ ਹੁੰਦੇ ਕਿ ਕੋਈ ਮਾਂ ਜਾਂਦੀ ਹੈ ਕਿਸੇ ਗੁਰੂ ਕੋਲੇ, ਬਾਬੇ ਕੋਲੇ, ਤੇ ਉਹ ਜਾ ਕੇ ਕਹਿੰਦੀ ਹੈ ਵੀ ਮੇਰਾ ਪੁੱਤ ਨਾ ਖੰਡ ਬਹੁਤ ਖਾਂਦਾ, ਤੇ ਬਾਬਾ ਕਹਿੰਦਾ ਵੀ ਕੱਲ੍ਹ ਨੂੰ ਆਈ ਤੂੰ।
ਹੂੰ ਗੁੜ ਖਾਂਦਾ ਜਾਂ ਖੰਡ, ਹਾਂ ਜੀ।
ਉਹ ਫਿਰ ਜਾਂਦੀ ਹੈ, ਉਹ ਕਹਿੰਦਾ ਵੀ ਤੂੰ ਬੀਬੀ ਕੱਲ੍ਹ ਆਈ।
ਹੂੰ
ਫਿਰ ਤੀਜੇ ਦਿਨ ਜਾਂਦੀ ਹੈ ਤੇ ਉਹ ਕਹਿੰਦਾ ਵੀ ਪੁੱਤ ਖੰਡ ਨਾ ਖਾਇਆ ਕਰ।
ਹੂੰ
ਉਹ ਕਹਿੰਦੀ ਵੀ ਇਹ ਤਾਂ ਤੂੰ ਪਹਿਲੇ ਦਿਨ ਹੀ ਕਹਿ ਦਿੰਦਾ।
ਜੀ।
ਉਹ ਕਹਿੰਦਾ ਵੀ ਪਹਿਲਾਂ ਮੈਂ ਆਪ ਛੱਡੀ ਹੈ, ਮੈਂ ਖਾਂਦਾ ਸੀ, ਮੈਂ ਛੱਡੀ, ਦੋ ਦਿਨ ਮੈਂ ਖਾਧੀ ਨਹੀਂ ਹੁਣ, ਤਾਂ ਮੈਂ ਇਹਨੂੰ ਕਿਹਾ ਵੀ ਨਾ ਖਾਇਆ ਕਰ ਪੁੱਤ, ਵੀ ਜਿਹੜਾ ਕੰਮ ਮੈਂ ਆਪ ਕਰਦਾ ਮੈਂ ਉਹ ਇਹਨੂੰ ਕਿਵੇਂ ਕਹਿ ਦਿਆਂ ਵੀ ਤੂੰ ਨਾ ਕਰ।
ਪਹਿਲਾਂ ਮੈਂ ਖਾਂਦਾ ਸੀ, ਨਾ ਖਾ ਜੀ।
ਮੈਨੂੰ ਲੱਗਦਾ ਕਿ ਜਿਹੜਾ ਸੋਸ਼ਲ ਮੀਡੀਆ ਨੇ ਧਰਮ ਦੇ ਵਿੱਚ ਜਿਹੜਾ ਰੈਵੋਲਿਊਸ਼ਨ ਕੰਟੈਂਟ ਦਾ ਲਿਆਂਦਾ ਇਕੱਲਾ, ਦਰਅਸਲ ਹਰੇਕ ਧਰਮ ਦੇ ਵਿੱਚ ਤੁਸੀਂ ਨਿਗਾਹ ਮਾਰੋ, ਸਿੱਖਾਂ 'ਚ ਵੀ, ਈਸਾਈਆਂ 'ਚ ਵੀ, ਹਿੰਦੂ ਧਰਮ 'ਚ ਵੀ ਔਰ ਮੁਸਲਮਾਨਾਂ 'ਚ ਵੀ, ਇਹਨਾਂ ਚਾਰਾਂ ਧਰਮਾਂ ਦੇ ਜਿਹੜੇ ਧਰਮ ਗੁਰੂਜ਼ ਬਣੇ, ਜਿਹੜੇ ਆਪ ਹੀ ਬਣੇ ਤੇ ਆਪ ਹੀ ਫੈਲੇ ਜਿਹੜੇ, ਉਹ ਕੰਟੈਂਟ ਕ੍ਰੀਏਸ਼ਨ ਜ਼ਿਆਦਾ ਕਰ ਰਹੇ ਆ ਰਾਦਰ ਦੈਨ ਕਿ ਉਹ ਆਪਦੇ ਆਪਦੇ ਧਰਮ ਦੀ ਗੱਲ ਕਰ ਰਹੇ ਹੋਣ।
ਜੀ। ਹੂੰ ਹੂੰ ਜੀ। ਹੂੰ
ਤੁਹਾਡੇ ਉਹ ਯਾਦ ਹੈ ਜਿਹੜਾ ਪਾਕਿਸਤਾਨ 'ਚ ਇੱਕ ਬਾਬਾ ਮਦਨੀ, ਉਹ ਬਹੁਤ ਵੀਡੀਓਜ਼ ਆਉਂਦੀਆਂ, ਉਹਦੀਆਂ ਵੀਡੀਓ ਉਹ ਵਾਇਰਲ ਹੋ ਰਹੀਆਂ ਜਿੱਥੇ ਉਹ ਕਾਮੇ ਮਤਲਬ ਕਾਮੇਡੀ ਕਰ ਰਿਹਾ ਜਾਂ ਉਹਦਾ ਕੋਈ ਹਾਸਾ ਮਜ਼ਾਕ ਬਣ ਰਿਹਾ।
ਜੀ, ਹੂੰ ਕਾਮੇਡੀ ਕਰ ਰਿਹਾ, ਬਿਲਕੁਲ। ਹੂੰ
ਕੱਲ੍ਹ ਮੈਂ ਉਹਦੀ ਇੱਕ ਦੇਖ ਰਿਹਾ ਸੀਗਾ, ਪਤਾ ਨਹੀਂ ਕਿਸੇ ਨੂੰ ਕਹਿ ਰਿਹਾ ਸੀ ਤੇਰੀ ਧੌਣ 'ਤੇ ਪਾਈਆ ਪਾਈਆ ਮੈਲ ਹੈ, ਫਲਾਨਾ ਹੈ, ਉਹ ਹੱਸੀ ਜਾਂਦੇ ਲੋਕ, ਉਹ ਵਾਇਰਲ ਹੋ ਗਈ।
ਹਾਂ, ਮੈਂ ਵੀ ਦੇਖੀ ਉਹ ਵੀਡੀਓ। ਜੀ।
ਤੁਸੀਂ ਕਿਸੇ ਵੀ ਧਰਮ 'ਚ ਲਾ ਲਓ, ਇਕੱਲੀ ਉਹਦੀ ਗੱਲ ਨਹੀਂ ਕਰ ਰਿਹਾ ਮੈਂ।
ਹੂੰ ਜੀ।
ਮੈਂ ਜਇਆ ਕਿਸ਼ੋਰੀ ਜੀ ਨੂੰ ਬਹੁਤ ਫੋਲੋ ਕਰਦਾ ਵੀ ਉਹ ਕੀ ਕਹਿੰਦੇ ਆ, ਮੈਂ ਸੁਣਦਾ ਰਹਿੰਦਾ। ਤੇ ਮੈਂ ਲਲਨ ਟੌਪ 'ਤੇ ਨਾ ਉਹਨਾਂ ਦਾ ਇੰਟਰਵਿਊ ਦੇਖਿਆ ਜਿੱਥੇ ਮੈਂ ਬਹੁਤ ਡਿਸਅਪੁਆਇੰਟਡ ਹੋਇਆ ਜਦੋਂ ਉਹਨਾਂ ਨੇ ਕਿਹਾ ਕਿ ਮੈਂ ਵੀ ਮੈਨੂੰ ਕਈ ਵਾਰੀ ਚੀਜ਼ ਚਾਹੀਦੀ ਹੁੰਦੀ ਹੈ ਤਾਂ ਉਹ ਚਾਹੀਦੀ ਹੁੰਦੀ ਹੈ।
ਹੂੰ
ਵੀ ਮੈਂ ਆਪਦੇ ਫਾਦਰ ਨੂੰ ਕਿਹਾ ਮੈਨੂੰ ਫਲਾਨੇ ਕਲਰ ਦਾ ਆਈਫੋਨ ਚਾਹੀਦਾ ਤਾਂ ਚਾਹੀਦਾ, ਲਿਆ ਕੇ ਦਿਓ।
ਜੀ।
ਵੀ ਉਹ ਸਿਲਵਰ ਆ ਗਿਆ ਤੇ ਮੈਂ ਲਿਆ ਨਹੀਂ, ਉਹ ਡੱਬਾ ਖੋਲ੍ਹ ਕੇ ਮੈਂ ਮੋੜਤਾ। ਜਦੋਂ ਉਹ ਆਪਦੀ ਕੁਰਸੀ 'ਤੇ ਬੈਠੇ ਹੁੰਦੇ ਆ ਜਿੱਥੇ ਉਹ ਪ੍ਰੀਚ ਕਰ ਰਹੇ ਆ ਹਜ਼ਾਰਾਂ ਬੰਦਿਆਂ ਨੂੰ, ਉਦੋਂ ਗੱਲਾਂ ਹੋਰ ਹੁੰਦੀਆਂ।
ਹੂੰ
ਤੇ ਉਹਨਾਂ ਦੀ ਨਿੱਜੀ ਜ਼ਿੰਦਗੀ, ਕੱਲੀ ਜੈ ਕਿਸ਼ੋਰੀ ਜੀ ਦੀ ਗੱਲ ਨਹੀਂ ਕਰ ਰਿਹਾ ਮੈਂ, ਤੁਸੀਂ ਆਪਦੇ ਧਿਆਨ 'ਚ ਸੋਸ਼ਲ 'ਤੇ ਚੱਲ ਰਹੇ ਹਰੇਕ ਬਾਬੇ ਨੂੰ, ਹਰੇਕ ਕੋਈ ਭੈਣ ਸਾਡੀ ਜਿਹੜੀ ਪ੍ਰੀਚ ਕਰ ਰਹੀ ਹੈ ਉਹਦੇ ਉਹਦੇ ਵੱਲ ਨਜ਼ਰ ਮਾਰੋ, ਉਹਨਾਂ ਦੀ ਪਰਸਨਲ ਲਾਈਫ ਨੂੰ ਕੰਪੇਅਰ ਕਰੋ ਜੋ ਲੋਕਾਂ ਨੂੰ ਕਹਿ ਰਹੇ ਆ ਜੀਣ ਵਾਸਤੇ।
ਜੀ। ਹੂੰ ਮਤਲਬ ਆਪਣੀ ਨਿੱਜੀ ਲਾਈਫ ਕੁਝ ਹੋਰ ਹੈ।
ਲੋਕ ਜਿਹੜੀ ਖੰਡ ਵਾਲੀ ਆਪਾਂ ਗੱਲ ਕੀਤੀ ਹੈ ਨਾ, ਸੇਮ ਗੱਲ ਹੈ, ਇੰਨਾ ਕੁ ਫਰਕ ਹੈ ਬਸ।
ਜੀ।
ਮਤਲਬ ਜੇ ਸਾਡੇ ਧਰਮਾਂ ਦਾ ਜਿਹੜਾ ਬੇਸ ਹੈ, ਜਿਹੜੇ ਸਾਡੇ ਗੁਰੂ ਲੋਕ ਨੇ ਜਿਨ੍ਹਾਂ ਤੋਂ ਅਸੀਂ ਸਿੱਖਿਆ ਲਈ ਹੈ, ਉਹਨਾਂ ਦੇ ਜੀਵਨ ਨੂੰ ਦੇਖੋ ਤੇ ਉਦੋਂ ਬਾਅਦ ਜਿਹੜੇ ਅੱਜ ਸਾਨੂੰ ਉਹਨਾਂ ਦੇ ਜੀਵਨ ਤੋਂ ਸੇਧ ਦੇਣ ਵਾਸਤੇ ਦੱਸ ਰਹੇ ਆ ਗੱਲਾਂ, ਉਹਨਾਂ ਦੇ ਜੀਵਨ ਵੱਲ ਦੇਖੋ, ਕਿੰਨਾ ਵੱਡਾ ਅੰਤਰ ਹੈ।
ਜੀ। ਹੂੰ ਹੂੰ
ਕਰੋੜਾਂ ਦੀਆਂ ਕਾਰਾਂ, ਵੱਡੇ ਮੋਬਾਈਲ ਫੋਨਸ,
ਨਹੀਂ, ਉਹ ਤਾਂ ਕਹਿੰਦੇ ਵੀ ਸਮਾਂ ਸਾਡਾ ਇਹ ਸਮੇਂ ਦੇ ਚੱਲ
ਮੈਂ ਇਹੀ ਦੱਸ ਰਿਹਾ ਨਾ ਤੁਹਾਨੂੰ, ਬੂਟਾਂ ਤੇ ਤਾਂ ਫਿਰ ਮੈਂ ਕਹਿ ਦਿੰਦਾ ਤਾਂ ਇੱਕ ਧਿਰ ਆਪਦੇ ਵੱਲ ਲੈ ਜਾਂਦੀ ਵੀ ਮੇਰੇ ਤੇ ਕਹਿ ਤਾ, ਕੱਲੀ ਮੈਂ ਮੈਂ ਤਾਂ ਸਾਰਿਆਂ ਦੀ ਗੱਲ ਕਰ ਰਿਹਾ ਅੱਜ।
ਫੇਰ ਚਰਚਾ ਛਿੜ ਜਾਂਦੀ ਹੈ। ਜੀ।
ਜੇ ਤੁਸੀਂ ਇਹ ਸਭ ਕੁਝ ਪਾ ਰਹੇ ਹੋ, ਹੰਢਾ ਰਹੇ ਹੋ, ਜੀਵਨ ਜੀ ਰਹੇ ਹੋ, ਤੁਹਾਡੀਆਂ ਚੰਗੀਆਂ ਟਾਈਲਾਂ ਲੱਗੀਆਂ ਬਾਥਰੂਮਾਂ 'ਚ, ਤੁਹਾਡੀਆਂ ਕੋਠੀਆਂ ਚੰਗੀਆਂ ਨੇ, ਤਾਂ ਫਿਰ ਚੇਅਰ 'ਤੇ ਬਹਿ ਕੇ ਲੋਕਾਂ ਨੂੰ ਸਾਦਾ ਜੀਵਨ ਜੀਣ ਦੀ ਪ੍ਰੇਰਨਾ ਕਿਉਂ ਦਿੰਦੇ ਹੋ?
ਹੂੰ
ਲੋਕਾਂ ਨੂੰ ਇਹ ਕਿਉਂ ਕਹਿੰਦੇ ਹੋ ਕਿ ਸਬਰ ਸਤ ਸੰਤੋਖ ਲੈ ਕੇ ਆਓ ਆਪਦੇ ਜੀਵਨ ਦੇ ਵਿੱਚ?
ਹੂੰ
ਸਬਰ ਨਾਲ ਤਾਂ ਮਹਿਲ ਬਣਨਾ ਨਹੀਂ ਭਾਈ,
ਜੀ।
ਇਹ ਤਾਂ ਅੰਦਰ ਇੱਛਾ ਲੈ ਕੇ ਆਉਣਾ ਪੈਂਦਾ ਹੈ, ਧਨ ਦੀ ਪ੍ਰਾਪਤੀ ਦੀ ਇੱਛਾ। ਤੇ ਮੈਂ ਨਹੀਂ ਕਹਿ ਰਿਹਾ ਕਿ ਉਹ ਰਾਈਟ ਜਾਂ ਰੋਂਗ ਹੈ, ਮੈਨੂੰ ਨਹੀਂ ਪਤਾ, ਇਹ ਧਰਮ ਦੀਆਂ ਗੱਲਾਂ ਨੇ, ਮੈਂ ਇਸ ਗੱਲ 'ਚ ਨਹੀਂ ਪੈਣਾ ਚਾਹ ਰਿਹਾ।
ਜੀ।
ਪਰ ਜਿਹੜੀ ਕੰਟਰਡਿਕਸ਼ਨ ਹੈ ਨਾ ਕਹਿਣੀ ਤੇ ਕਰਨੀ ਦੇ ਵਿੱਚ, ਉਹ ਬਹੁਤ ਵੱਡੀ ਹੈ। ਲੋਕਾਂ 'ਚ ਜੋ ਪ੍ਰੀਚ ਕੀਤਾ ਜਾ ਰਿਹਾ, ਲੋਕਾਂ ਨੂੰ ਜੋ ਕਿਹਾ ਜਾ ਰਿਹਾ ਤੇ ਜੋ ਆਪ ਕਰ ਰਹੇ ਹੈ, ਉਹਦੇ 'ਚ ਅੰਤਰ ਹੈ, ਓਪੋਜ਼ਿਟ ਹੀ ਹੈ।
ਹੂੰ।
ਅੰਤਰ ਕੀ ਹੈ? ਹੁਣ ਤੁਸੀਂ ਇਹ ਦੇਖੋ ਨਾ ਕਿ ਜਿਹੜੇ ਵੀ ਬਾਬੇ ਫੇਮਸ ਹੋ ਰਹੇ ਹੈ, ਲੋਕ ਉੱਥੇ ਜਾ ਕੇ ਹੋ ਰਹੇ, ਲੋਕ ਚਮਤਕਾਰ ਦੀ ਭਾਲ 'ਚ ਜਾ ਰਹੇ ਹੈ।
ਹੂੰ ਜੀ।
ਲੋਕਾਂ ਨੂੰ ਇਹ ਲੱਗਦਾ ਕਿ ਸਾਡਾ ਜੀਵਨ ਇਸ ਥਾਂ ਤੇ ਜਾ ਕੇ ਬਦਲ ਜਾਊਗਾ, ਜਦ ਕਿ ਕਿਰਤ ਬਾਬਾ ਨਾਨਕ ਕਹਿ ਕੇ ਗਿਆ ਕਿ ਕਰੋਗੇ ਤਾਂ ਫਲ ਪਾਓਗੇ।
ਤਾਂ ਫਲ ਪਾਉਂਗੇ। ਹੂੰ, ਬਿਲਕੁਲ।
ਜੇ ਜੇ ਇਹਨਾਂ ਲੋਕਾਂ ਕੋਲ ਜਾਇਆਂ ਤੁਹਾਡਾ ਜੀਵਨ ਬਦਲ ਸਕਦਾ ਹੁੰਦਾ, ਤੇ ਗੁਰੂ ਨਾਨਕ ਤਾਂ ਆਪ ਉਸ ਪਰਮੇਸ਼ਰ ਦਾ ਪੈਗੰਬਰ ਸੀ, ਫਿਰ ਉਹਨੂੰ ਖੇਤੀ ਕਰਨ ਦੀ ਕੀ ਲੋੜ ਸੀ?
ਜੀ। ਹੂੰ।
ਫਿਰ ਗੁਰੂ ਨਾਨਕ ਸਾਹਿਬ ਬੈਠਦੇ ਕਿਤੇ ਤੇ ਭੀੜ ਲੱਗੀ ਹੁੰਦੀ, ਲੋਕ ਆਈ ਜਾਂਦੇ ਆ, ਹੱਥ ਕਰਦੇ।
ਲੱਗੀ ਹੁੰਦੀ।
ਉਹ ਤੁਹਾਨੂੰ ਜੀਵਨ ਜਾਚ ਕਿਉਂ ਦੇਗੇ? ਉਹ ਸ਼ਬਦ ਗੁਰੂ ਕਿਉਂ ਦੇਗੇ? ਉਹ ਫਿਲਾਸਫੀ ਕਿਉਂ ਦੇਗੇ? ਜਾਂ ਕ੍ਰਿਸ਼ਨ ਮਹਾਰਾਜ ਤੁਹਾਨੂੰ ਗੀਤਾ ਦਾ ਸਾਰ ਕਿਉਂ ਦੇਗੇ?
ਜੀ।
ਹੈਂ, ਤੁਹਾਨੂੰ ਰਮਾਇਣ ਤੇ ਮਹਾਭਾਰਤ ਵਰਗੀ ਐਡੀਆਂ, ਮਤਲਬ ਜਿਹਨੂੰ ਕਹਿ ਲਓ ਕਿ ਤੁਹਾਡੀ ਜੀਵਨ ਤਬਦੀਲ ਕਰਨ ਵਾਲੀਆਂ ਤੁਹਾਡੇ ਕੋਲੇ ਅੱਜ ਇਤਿਹਾਸ ਕਿਉਂ ਦੇਗੇ ਤੁਹਾਨੂੰ?
ਹੂੰ।
ਤੁਹਾਡੇ ਕੋਲੇ ਹਦੀਸ ਤੇ ਕੁਰਾਨ ਕਿਉਂ ਹੈ ਅੱਜ?
ਜੀ।
ਜੇ ਇਹ ਤਕਦੀਰ ਬਦਲ ਸਕਦੇ ਹੁੰਦੇ ਲੋਕ, ਇਹ ਆਪਣੀ ਇੱਕ ਹੈ ਨਾ, ਬੜੇ ਮਸ਼ਹੂਰ ਨੇ, ਉਹ ਆਪਦੀ ਅੱਖ ਨਹੀਂ ਠੀਕ ਕਰ ਸਕੇ, ਸਾਰੀ ਦੁਨੀਆ ਨੂੰ ਕਹਿੰਦੇ ਤੁਹਾਨੂੰ ਰੋਗ ਮੁਕਤ ਕਰ ਦਿਆਂਗੇ, ਤੇ ਉਹ ਪ੍ਰੋਡਕਟ ਵੇਚ ਗਏ ਅਰਬਾਂ ਰੁਪਏ ਦੇ।
ਹੂੰ। ਹੂੰ।
ਇਸ ਚੱਕਰ 'ਚ ਵੀ ਯੋਗਾ ਕਰੋ, ਯੋਗਾ ਕਰੋ, ਅਰਬਾਂ ਰੁਪਏ ਦੇ ਪ੍ਰੋਡਕਟ ਉਹਦੇ ਸ਼ੈਂਪੂ ਨਾਲ ਨਹਾਉਣ ਲੱਗ ਗਏ ਤੁਸੀਂ।
ਯੋਗਾ ਕਰੋ। ਜੀ।
ਕੱਲ੍ਹ ਇੱਕ ਬੜੀ ਸੋਹਣੀ ਗੱਲ ਅਸੀਂ ਕਿਤੇ ਬੈਠੇ ਸੀ, ਇਹ ਹੋਈ ਕਿ ਮਨੁੱਖ ਵਿਕਾਸ ਵੱਲ ਜਾ ਰਿਹਾ ਜਾਂ ਵਿਨਾਸ਼ ਵੱਲ ਜਾ ਰਿਹਾ।
ਹੂੰ।
ਮੈਂ ਧਰਮ ਦੇ ਸੰਬੰਧ ਤੋਂ ਥੋੜ੍ਹਾ ਹਟ ਕੇ ਲੈ ਕੇ ਜਾ ਰਿਹਾ ਗੱਲ ਨੂੰ।
ਜੀ।
ਚਾਲੀ ਸਾਲ ਪਹਿਲਾਂ, ਪੰਜਾਹ ਸਾਲ ਪਹਿਲਾਂ ਕਦੇ ਆਪਾਂ ਸੁਣਿਆ ਨਹੀਂ ਸੀ ਆਪਦੇ ਬਜ਼ੁਰਗਾਂ ਦੇ ਮੂੰਹੋਂ ਵੀ ਉਹਨਾਂ ਨੇ ਕਿਹਾ ਹੋਵੇ ਵੀ ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਹਰੇਕ ਬੰਦੇ ਨੂੰ ਸ਼ੂਗਰ ਸੀ, ਹਰੇਕ ਬੰਦੇ ਨੂੰ ਬੀਪੀ ਸੀ।
ਨਾ, ਬਿਲਕੁਲ ਨਹੀਂ ਸੀ।
ਨਹੀਂ ਸੀ ਨਾ,
ਹੁਣ ਸਾਰਿਆਂ ਨੂੰ ਲੱਗਦੀ ਹੈ।
ਸਾਰਿਆਂ ਨੂੰ ਹੋ ਗਈ। ਤਾਂ ਦੱਸੋ ਮਨੁੱਖ ਦਾ ਵਿਕਾਸ ਹੋਇਆ ਕਿ ਵਿਨਾਸ਼ ਹੋਇਆ?
ਵਿਨਾਸ਼ ਹੋਇਆ।
ਮਨੁੱਖ ਅੱਗੇ ਵਧਿਆ ਕਿ ਪਿੱਛੇ ਗਿਆ?
ਪਿੱਛੇ ਹੀ ਗਿਆ ਲੱਗਦਾ
ਤਾਂ ਫਿਰ ਇਹ ਇਹ ਇਸ ਧਾਰਮਿਕ ਲੋਕਾਂ ਦੀ ਕੰਟਰੀਬਿਊਸ਼ਨ ਕਿੱਥੇ ਖੜੀ ਹੈ ਉਹਦੇ 'ਚ?
ਹੂੰ।
ਜਿਹੜਾ ਇਹ ਆ ਕੇ ਲੱਖਾਂ ਬੰਦਿਆਂ ਨੂੰ ਪ੍ਰੀਚ ਕਰ ਰਿਹਾ, ਉਹਦੇ 'ਚੋਂ ਕਿੰਨੇ ਲੋਕ ਨੇ ਜਿਨ੍ਹਾਂ ਦਾ ਜੀਵਨ ਤਬਦੀਲ ਹੀ ਹੋ ਗਿਆ ਹੋਊਗਾ?
ਜੀ।
ਹੁਣ ਇਹਦੇ ਵਿੱਚ ਇਹ ਗੱਲ ਕਹਿ ਦਿੰਦੇ ਆ ਵੀ ਯਾਰ ਆਹ ਐਗਜ਼ਾਮਪਲਾਂ ਨੇ, ਕਰੋੜ ਬੰਦਾ ਮੂਹਰੇ ਬੈਠਾ, ਲੱਖ ਬੰਦੇ ਦੇ ਤਾਂ ਕੁਛ ਵੀ ਹੋ ਸਕਦਾ ਨਾ, ਜੀਵਨ ਹੈ, ਬਿਨਾਂ ਉੱਥੇ ਗਿਆਂ ਵੀ ਚਮਤਕਾਰ ਹੋ ਜਾਂਦੇ, ਆਪਣੇ ਵੀ ਹੋ ਜਾਂਦੇ ਆ, ਹੋ ਜਾਂਦੇ ਨਾ।
ਇੱਕ ਅੱਧੇ ਦੀ ਹੋਊਗੀ। ਜੀ। ਹੂੰ।
ਚਮਤਕਾਰ ਸ਼ਬਦ ਮੈਂ ਤਾਂ ਵਰਤ ਰਿਹਾ ਕਿ ਤੁਹਾਡੀ ਕੋਈ ਨਾ ਕੋਈ ਅਨਐਕਸਪੈਕਟਡ ਗੱਲ ਹੋ ਜਾਣੀ ਤੁਹਾਡੇ ਨਾਲ, ਅਨਐਕਸਪੈਕਟਡ ਹੋ ਜਾਣਾ।
ਜੀ।
ਹੌਸਪੀਟਲਸ ਕਿੰਨੀ ਗਿਣਤੀ 'ਚ ਵਧੇ। ਵਿਕਾਸ ਦਾ ਮਤਲਬ ਤਾਂ ਇਹ ਹੋਣਾ ਚਾਹੀਦਾ ਸੀਗਾ ਕਿ ਜਿਹੜੀ ਚਾਲੀ ਸਾਲ ਪਹਿਲਾਂ ਬਿਮਾਰੀ ਹੁੰਦੀ ਸੀ ਉਹ ਬਿਮਾਰੀ ਖਤਮ ਹੋ ਜੇ।
ਉਹ ਰਹੀ ਨਹੀਂ। ਹੂੰ।
ਸੋਚੋ ਇਸ ਗੱਲ ਨੂੰ ਧਿਆਨ ਨਾਲ ਕਿ ਤੁਸੀਂ ਕਹਿੰਦੇ ਹੋ ਚਾਲੀ ਸਾਲ ਪਹਿਲਾਂ ਲੋਕ ਟੀਬੀ ਨਾਲ ਮਰਦੇ ਸੀ, ਤੁਸੀਂ ਅੱਜ ਕਹਿ ਰਹੇ ਹੋ ਅਸੀਂ ਇੰਨੇ ਹੌਸਪੀਟਲ ਖੋਲ੍ਹਤੇ ਕਿ ਟੀਬੀ ਦਾ ਇਲਾਜ ਆ ਗਿਆ ਉੱਥੇ।
ਬਿਲਕੁਲ। ਹੂੰ।
ਤੇ ਜਦ ਕਿ ਤੁਹਾਡਾ ਵਿਕਾਸ ਤਾਂ ਇਸ ਗੱਲ 'ਚ ਪਿਆ ਸੀਗਾ ਕਿ ਤੁਸੀਂ ਬਿਮਾਰੀ ਜੜੋਂ ਪੱਟ ਕੇ ਮਾਰਦੇ, ਹੁੰਦੀ ਨਾ ਲੋਕਾਂ ਨੂੰ।
ਹੂੰ। ਜੀ।
ਸ਼ੂਗਰ ਬੀਪੀ ਅਸੀਂ ਪਾਲ ਲਿਆ, ਹਰ ਰੋਜ਼ ਟੈਸਟ ਲੈਬਾਂ 'ਚ ਕਰਾ ਰਹੇ ਹਾਂ, ਤੇ ਪਾਣੀ ਤੁਸੀਂ ਦੇਖੋ ਨਲਕੇ ਦਾ ਪਾਣੀ ਪੀ ਕੇ ਜ਼ਿੰਦਗੀ ਵਧੀਆ ਨਿਕਲਦੀ ਸੀ, ਸੁਣਿਆ ਨਹੀਂ ਸੀ ਨਾ।
ਤੁਸੀਂ ਆਹ ਦੇਖੋ ਐਸਿਡ, ਇਹ ਤਾਂ ਕਦੇ ਸੁਣਿਆ ਨਹੀਂ ਸੀਗਾ ਤੇ ਹੁਣ ਹਰੇਕ ਲੈਂਦਾ ਗੋਲੀ।
ਤਾਂ ਇਹ ਇਹਨਾਂ ਲੋਕਾਂ ਦੇ ਸੰਦਰਭ 'ਚ ਇਹ ਗੱਲ ਕਿਵੇਂ ਫਿੱਟ ਬਹਿੰਦੀ ਹੈ ਜਿਨ੍ਹਾਂ ਤੋਂ ਆਪਾਂ ਸ਼ੁਰੂ ਕੀਤੀ ਹੈ ਕਿ ਜਿੰਨੇ ਇਹ ਸੋਸ਼ਲ ਪ੍ਰੀਚਰ ਨੇ ਦਰਅਸਲ ਕੰਟੈਂਟ ਕ੍ਰੀਏਟਰਸ ਨੇ, ਇਹਨਾਂ ਦੀ ਵੈਲਿਊ ਐਡੀਸ਼ਨ ਹੋ ਰਹੀ ਹੈ ਦਿਨੋਂ ਦਿਨ, ਇਹ ਆਪਦਾ ਕੰਟੈਂਟ ਕ੍ਰੀਏਟ ਕਰਦੇ।
ਹੂੰ। ਜੀ।
ਔਰ ਹੁਣ ਇਹ ਰਿਵਾਜ ਆ ਗਿਆ ਕਿ ਹਜ਼ਾਰਾਂ ਗਿਣਤੀ, ਲੱਖਾਂ ਦੀ ਗਿਣਤੀ 'ਚ ਜਿਹੜੇ ਲੋਕ ਬੈਠੇ ਉਹਨਾਂ ਨੂੰ ਮਾਈਕ ਫੜਾਇਆ ਜਾਂਦਾ, ਫਿਰ ਉਹ ਉਹ ਗੱਲਬਾਤ ਕਰਦੇ ਸਟੇਜ 'ਤੇ ਬੈਠੇ ਜਿਹੜਾ ਵੀ ਜਿਹੜੇ ਵੀ ਧਰਮ ਦਾ ਗੁਰੂ ਹੈ।
ਉਹ ਜਿਵੇਂ ਪਰਚੇ ਵੀ ਪੜ੍ਹੇ ਜਾਂਦੇ ਆ।
ਚਲੋ ਉਹ ਇੱਕ ਵੱਖਰਾ ਮੈਟਰ ਹੈ ਵੀ ਉਹ ਗੱਲਬਾਤ ਕਰਦੇ, ਫਿਰ ਉਹਨਾਂ ਦੀਆਂ ਗੱਲਾਂ 'ਚੋਂ ਮਸਾਲਾ ਕੱਢਿਆ ਜਾਂਦਾ।
ਹੂੰ।
ਮੇਰਾ ਪਤੀ ਦਾਰੂ ਬਹੁਤ ਪੀਤਾ ਹੈ ਜੀ, ਬਾਬਾ ਜੀ ਕਰੋ ਕਿਰਪਾ। ਉਹ ਬਾਬਾ ਕਹਿੰਦਾ ਬੇਟਾ ਦਾਰੂ ਨਾ ਪੀਆ ਕਰ।
ਨਹੀਂ, ਇੱਕ ਬਾਬਾ ਉਹ ਵੀ ਆਇਆ ਸੀ, ਨਿਰਮਲ ਬਾਬਾ ਸ਼ਾਇਦ ਕੋਈ।
ਉਹ ਵੀ ਕੰਟੈਂਟ ਕ੍ਰੀਏਸ਼ਨ ਸੀ ਨਾ।
ਹਾਂ, ਵੀ ਸਮੋਸੇ ਇੱਥੇ ਜਾ ਕੇ ਖਾਣੇ ਆ, ਗੋਲ ਗੱਪੇ ਖਾਣੇ ਆ।
ਹਾਂ, ਉਹ ਕਿੱਡੀ ਵੱਡੀ ਕੰਟੈਂਟ ਕ੍ਰੀਏਸ਼ਨ ਸੀ ਔਰ ਲੋਕ ਬਟੂਏ ਖੋਲ ਕੇ ਬਹਿ ਜਾਂਦੇ ਸੀ।
ਹੂੰ।
ਬੌਧਿਕ ਜਿਹੜਾ ਕੰਗਾਲੀ ਹੈ ਸਾਡੀ, ਹੋਰ ਕੀ ਹੈ ਕਿ ਅਸੀਂ ਤੁਸੀਂ ਤੁਸੀਂ ਇੱਕ ਧਰਮ ਦੀ ਗੱਲ ਨਾ ਕਰੋ ਨਾ, ਸਾਰੇ ਦੇਖੋ ਤੁਸੀਂ।
ਜੀ।
ਦੇਖੋ ਉਹ ਆਇਆ ਸੀ ਜਿਹੜਾ ਜਿਹੜਾ ਈਸਾਈ ਮੱਤ ਦਾ ਪ੍ਰਚਾਰ ਕਰਦਾ ਸੀਗਾ, ਜਿਹਨੂੰ ਗ੍ਰਿਫਤਾਰ ਕੀਤਾ ਬਾਅਦ ਚ, ਕਿੱਡਾ ਵੱਡਾ ਉਹਨੇ ਜ਼ਹਿਰ ਘੋਲਿਆ ਆ ਕੇ ਔਰ ਲੋਕਾਂ ਨੂੰ ਉਸ ਕੰਟੈਂਟ ਕ੍ਰੀਏਸ਼ਨ 'ਚ ਮਗਰ ਲਾ ਲਿਆ।
ਹੂੰ। ਜੀ।
ਆ ਇੱਕ ਪਾਕਿਸਤਾਨ 'ਚ ਮਰ ਗਿਆ ਪਿੱਛੇ ਜੇ, ਜਿਹੜਾ ਸਿੱਖਾਂ ਬਾਰੇ ਬਹੁਤ ਬੋਲਦਾ ਸੀਗਾ, ਉਹਨੇ ਵੀ ਇਹੀ ਕੁਛ ਹੀ ਕੀਤਾ। ਤਾਂ ਬਾਕੀ ਜਿਹੜੇ ਨੇ ਹਾਸੇ ਮਜ਼ਾਕ ਵਾਲੇ ਵੀ, ਉਹ ਇੰਨੀ ਵੱਡੀ ਗਿਣਤੀ ਜਾਂਦੀ ਹੈ ਔਰ ਉਹ ਹਾਸਾ ਮਜ਼ਾਕ ਕੰਟੈਂਟ ਕ੍ਰੀਏਸ਼ਨ 'ਚ ਜਾਂਦੀ। ਮੈਂ ਇੱਕ ਵਾਰੀ ਬਗੇਸ਼ਵਰ ਧਾਮ ਵਾਲੇ ਜਿਹੜੇ ਬਾਬਾ ਜੀ ਨੇ ਉਹ ਆਏ ਪਠਾਨਕੋਟ ਤੇ, ਮੇਰੇ ਮਿੱਤਰ ਨੇ ਬਗਲਾ ਮੁਖੀ ਧਾਮ ਦੇ ਜਿਹੜੇ ਮੁਖੀ ਨੇ ਲੁਧਿਆਣੇ, ਮਹੰਤ ਪ੍ਰਵੀਨ ਚੌਧਰੀ ਜੀ, ਸਾਡਾ ਪਰਿਵਾਰਕ ਸੰਬੰਧ ਹੈ।
ਜੀ। ਜੀ।
ਮੈਨੂੰ ਉਹਨਾਂ ਨੇ ਕਿਹਾ ਕਿ ਮੈਂ ਤੈਨੂੰ ਨਾਲ ਲੈ ਕੇ ਜਾਣਾ ਹੈ, ਤੇ ਇੱਕ ਦਿਨ ਪਹਿਲਾਂ ਉਹ ਦਰਬਾਰ ਸਾਹਿਬ ਵੀ ਆਏ ਸੀ, ਤਾਂ ਮੈਂ ਉਹਨਾਂ ਨੂੰ ਕਿਹਾ ਕਿ ਚਲੋ ਆਪਾਂ ਚੱਲਦੇ ਹਾਂ।
ਹੂੰ।
ਮੈਂ ਥੱਲੇ ਖੜਾ ਰਿਹਾ, ਕਾਰ ਨਾਲ ਹੀ ਉਹਨਾਂ ਦੇ ਉੱਥੇ ਪਾਰਕ ਕਰਾਤੀ ਉਹਨਾਂ ਨੇ ਸਟੇਜ ਦੇ, ਤੇ ਮੈਂ ਕਾਰ 'ਚ ਇਕੱਠੇ, ਤੁਸੀਂ ਵੀ ਨਾਲ ਹੀ ਸੀਗੇ, ਆਪਾਂ ਕਾਰ 'ਚ ਬੈਠੇ ਹੋ ਪੂਰਾ ਮੈਂ ਸੱਤ ਅੱਠ ਘੰਟੇ ਦੇਖਿਆ ਵੀ ਇੱਥੇ ਕੀ ਹੋ ਰਿਹਾ।
ਬਿਲਕੁਲ, ਆਪਾਂ ਇਕੱਠੇ ਹੀ ਸੀ ਜੀ। ਜੀ ਜੀ। ਹੂੰ।
ਤੇ ਉਹ ਜਦੋਂ ਰਾਮ ਜੀ ਬਾਰੇ ਕਥਾ ਕਰ ਰਹੇ ਸੀਗੇ ਤੇ ਕਥਾ ਦੇ ਦੌਰਾਨ ਲੋਕ ਕਾਹਲੇ ਪੈ ਰਹੇ ਸੀ,
ਜੀ।
ਲੋਕ ਇਹ ਚਾਹੁੰਦੇ ਸੀ ਵੀ ਪਰਚਾ ਪੜ੍ਹੋ ਜੀ, ਪਰਚਾ ਪੜ੍ਹੋ ਜੀ।
ਪਰਚੇ ਵਾਲਾ ਕੰਮ। ਹਾਂ।
ਤਾਂ ਤੁਸੀਂ ਦੇਖੋ ਕਿ ਲੋਕ ਜਿਸ ਗੁਰੂ ਦੇ ਨਾਲ ਜੋੜਨ ਦੇ ਲਈ ਉਹ ਬੈਠਾ ਉੱਥੇ, ਮਤਲਬ ਅੱਠ ਘੰਟੇ ਉਹ ਬੰਦੇ ਨੇ ਉੱਥੇ ਆਪ ਦਾ ਪ੍ਰਚਾਰ ਕੀਤਾ ਹਿੰਦੂ ਮਤ ਦਾ।
ਹੂੰ।
ਸਭ ਤੋਂ ਕਮਾਲ ਗੱਲ ਸੀ ਕਿ ਜਦੋਂ ਉਹ ਹਨੂਮਾਨ ਜੀ ਬਾਰੇ ਕਥਾ ਕਰ ਰਿਹਾ ਸੀਗਾ ਤੇ ਉਹ ਕਥਾ ਤੁਹਾਨੂੰ ਇੰਨਾ ਬੰਨ੍ਹ ਰਹੀ ਸੀ, ਇੰਨੀ ਕਮਾਲ ਦੀ ਉਹ ਕਥਾ ਸੀ ਕਿ ਤੁਸੀਂ ਸੁਣ ਰਹੇ ਸੀ ਹਨੂਮਾਨ ਜੀ ਦੇ ਜੀਵਨ ਬਾਰੇ।
ਹੂੰ। ਜੀ।
ਤੇ ਲੋਕ ਜਿਹੜੇ ਆ ਇਸ ਗੱਲ ਕਰਕੇ ਲੱਖਾਂ ਦੀ ਗਿਣਤੀ 'ਚ ਬੈਠੇ ਕਾਹਲੇ ਪੈ ਰਹੇ ਸੀ ਵੀ ਆਹ ਖਤਮ ਕਰ ਕੰਮ ਤੇ ਪਰਚੇ ਵਾਲਾ ਸ਼ੁਰੂ ਕਰ ਦੇ।
ਪਰਚੇ ਤੇ ਆ। ਹਾਂ।
ਇਹਦਾ ਮਤਲਬ ਉੱਥੇ ਉਹ ਗਿਆਨ ਲੈਣ ਨਹੀਂ ਆਏ ਸੀ।
ਪਰਚੇ ਪੜਾਉਣੀ ਆਏ ਸੀ।
ਤੇ ਜਿਹੜਾ ਬੰਦਾ ਗਿਆਨ ਦੇ ਰਿਹਾ ਹੈ ਉਹਨੂੰ ਵੀ ਇਹ ਗੱਲ ਸਮਝ ਆ ਗਈ।
ਹੂੰ।
ਫਿਰ ਉਹਨਾਂ ਨੇ ਦੋ ਤਿੰਨ ਵਾਰੀ ਕਿਹਾ ਵੀ ਭਾਈ ਜੇ ਪਰਚਾ ਪੜ੍ਹਾਉਣਾ ਤਾਂ ਆਹ ਤਾਂ ਸੁਣਨਾ ਪਊਗਾ ਤੁਹਾਨੂੰ।
ਜੀ।
ਕਸੂਰ ਫਿਰ ਆਪਣਾ ਵੀ ਤਾਂ ਹੈ ਨਾ ਯਾਰ ਲੋਕਾਂ ਦਾ।
ਹੂੰ।
ਆਪਾਂ ਭਾਲਦੇ ਹਾਂ ਮਸਾਲਾ ਵੀ ਹੋਵੇ ਤੇ ਚਮਤਕਾਰ ਜਿਹਾ ਵੀ ਹੋਵੇ ਵੀ ਅਸੀਂ ਜਾਈਏ, ਮੁੰਡਾ ਫੇਲ ਹੋ ਗਿਆ ਜੀ, ਪੜ੍ਹਾਈ ਨਹੀਂ ਕਰਦਾ ਤਾਂ ਫੇਲ ਹੋਇਆ ਭਾਈ, ਤੇ ਉੱਥੇ ਬਾਬਾ ਕੀ ਕਰ ਲੂਗਾ?
ਹੂੰ। ਜੀ।
ਪਰ ਅਸੀਂ ਜਾਣਾ ਚਾਹੁੰਦੇ ਹਾਂ ਕਿ ਨਹੀਂ, ਸ਼ਾਇਦ ਅਸੀਂ ਦੋਵਾਂ ਨੂੰ ਦੱਸਾਂਗੇ ਉੱਥੇ ਗਏ ਸੀ ਤਾਂ ਸਾਡਾ ਮੁੰਡਾ ਪਾਸ ਹੋਇਆ।
ਹੂੰ।
ਕੰਮ ਨਹੀਂ ਹੈ, ਕੰਮ ਚੱਲ ਨਹੀਂ ਰਿਹਾ, ਵਪਾਰ ਮੁੱਕ ਖਤਮ ਹੈ। ਇਹ ਦੁਨੀਆਦਾਰੀ ਦੇ ਵਿੱਚ ਮਨੁੱਖ ਦੀਆਂ ਹੋਰ ਸਮੱਸਿਆਵਾਂ ਕੀ ਆਣਗੀਆਂ? ਕੀ ਤੁਹਾਡੀ ਤੇ ਮੇਰੀ ਇਹ ਸਮੱਸਿਆ ਹੋਊਗੀ ਵੀ ਧਰਤੀ ਸਲੋ ਘੁੰਮੀ ਜਾਂਦੀ ਹੈ ਕਿ ਤੇਜ਼, ਵੀ ਸੂਰਜ ਅੱਜ ਅੱਗ ਵੱਧ ਦੇ ਰਿਹਾ ਕਿ ਘੱਟ ਦੇ ਰਿਹਾ, ਇਹ ਇਹ ਸਮੱਸਿਆ ਆਊਗੀ ਤੁਹਾਡੀ ਮੇਰੀ ਜ਼ਿੰਦਗੀ 'ਚ, ਹੈਂ?
ਜੀ। ਹੂੰ। ਜੀ।
ਜਾਂ ਆਪਾਂ ਇਹ ਕਵਾਂਗੇ ਯਾਰ ਅੱਜ ਆਹ ਤਾਰਾ ਯਾਰ ਠੀਕ ਨਹੀਂ, ਇਹਨੂੰ ਤਾਰੇ ਨੂੰ ਥੋੜ੍ਹਾ ਸਾਈਡ ਤੇ ਲਾਈਏ, ਦੂਜਾ ਤਾਰਾ ਤਾਂ ਲਾ ਦਿੰਦੇ ਆ, ਇਹ ਸਮੱਸਿਆ ਆਊਗੀ ਤੁਹਾਡੀ ਤੇ ਮੇਰੀ ਜ਼ਿੰਦਗੀ 'ਚ। ਤੁਸੀਂ ਜੰਮੇ ਹੋ, ਮੈਂ ਜੰਮਿਆ, ਆਪਾਂ ਦਿਨੋਂ ਦਿਨ ਆਪਣੀ ਉਮਰ ਵੱਧ ਰਹੀ ਹੈ, ਅਸੀਂ ਇੱਥੇ ਜੀਣਾ ਤਾਂ ਰੋਟੀ ਪਾਣੀ ਵਾਤਾਵਰਨ ਸਭ ਕੁਝ ਚਾਹੀਦਾ, ਕੱਪੜਾ ਵੀ ਖਰੀਦਣਾ ਹੈ, ਮਨੁੱਖ ਨੂੰ ਇਮੋਸ਼ਨ ਵੀ ਦੇਤੇ ਰੱਬ ਨੇ, ਉਹਨੂੰ ਇਸ਼ਕ ਵੀ ਆਉਣਾ, ਉਹਨੇ ਗਮ ਵੀ ਆਉਣਾ, ਗੁੱਸਾ ਵੀ ਆਉਣਾ, ਹੰਕਾਰ ਵੀ ਆਉਣਾ, ਲੋਭ ਮੋਹ ਸਾਰਾ ਕੁਝ ਆਉਣਾ।
ਜੀ।
ਧਰਮਾਂ ਦਾ ਵਿਕਾਸ ਹੋਇਆ ਕਿ ਇਨਸਾਨ ਨੂੰ ਇਹ ਦੱਸਿਆ ਜਾਵੇ ਕਿ ਇਹਨਾਂ ਚੀਜ਼ਾਂ ਤੋਂ ਦੂਰ ਰਹੋ ਤੇ ਤੁਸੀਂ ਆਪਦੇ ਜੀਵਨ ਨੂੰ ਇਸ ਤਰੀਕੇ ਨਾਲ ਜੀਓ, ਇਹ ਤੁਹਾਡੀ ਜੀਵਨ ਜਾਚ ਹੈ ਵੀ ਜੀਵਨ ਐ ਜੀ ਲਓ ਭਾਈ, ਹੈਂ।
ਤੋਂ ਬਾਹਰ ਨਿਕਲੋ। ਹਾਂ। ਜੀ। ਜੀ।
ਵੀ ਮਨੁੱਖ ਓਵਰ ਦਾ ਇਅਰਸ ਐਵੋਲਿਊਸ਼ਨ ਹੁੰਦੀ ਗਈ। ਉਹ ਜਿਵੇਂ ਇੱਕ ਵੀਡੀਓ ਬਣਦੀ ਹੁੰਦੀ ਹੈ ਇੰਸਟਾ ਤੇ ਬੜੀ ਫੇਮਸ ਹੈ, ਉਹ ਕਹਿੰਦਾ ਕਿ ਆ ਪੜ੍ਹਾਈ ਪੜੂਈ ਵਾਲਾ ਪਤਾ ਨਹੀਂ ਕਿਹਨੇ ਸਿਆਪਾ ਸ਼ੁਰੂ ਕੀਤਾ, ਜੰਗਲਾਂ 'ਚ ਪੈਦਾ ਹੁੰਦੇ ਜਿੰਗਾ ਲਾਲਾ ਕਰਕੇ ਮਰ ਜਾਂਦੇ, ਕਹਿੰਦਾ ਠੀਕ ਨਹੀਂ ਸੀਗਾ ਕਹਿੰਦਾ ਕੰਮ। ਤਾਂ ਤੁਹਾਨੂੰ ਧਰਮ ਤਾਂ ਹੀ ਦਿੱਤੇ ਨਾ ਕਿ ਉਹ ਤੁਹਾਡਾ ਮਨੁੱਖ ਦਾ ਵਿਕਾਸ ਜਦੋਂ ਹੋਣਾ ਤਾਂ ਉਹਨਾਂ ਨੇ ਕਿਹਾ ਕਿ ਜੀਵਨ ਜਾਚ ਹੈ ਇਹ, ਜੀਵਨ ਇਸ ਤਰੀਕੇ ਨਾਲ ਜੀਓ, ਪ੍ਰੈਕਟੀਕੈਲਿਟੀ ਦੇਤੀ।
ਜੀ। ਹੂੰ।
ਔਰ ਸਾਰੇ ਧਰਮਾਂ 'ਚ ਪ੍ਰੈਕਟੀਕੈਲਿਟੀ ਹੈ। ਇਹ ਜਿਹੜਾ ਆਪਸ 'ਚ ਲੜੀ ਜਾਂਦੇ ਨਾ ਵੀ ਇਹਦਾ ਵੱਧ ਮਾਡਰਨ ਹੈ ਉਹਦਾ, ਸਾਰਿਆਂ 'ਚ ਹੀ ਪ੍ਰੈਕਟੀਕੈਲਿਟੀ ਪਈ ਹੈ।
ਹੂੰ।
ਹਿੰਦੂ ਧਰਮ ਕਿੱਡਾ ਕਮਾਲ ਦਾ ਧਰਮ ਹੈ ਕਿ ਜਿੱਥੇ ਤੁਹਾਨੂੰ ਕ੍ਰਿਸ਼ਨ ਮਹਾਰਾਜ ਪੂਰੀ ਜ਼ਿੰਦਗੀ ਸਿਖਾ ਗਏ ਤੁਹਾਨੂੰ ਵੀ ਤੁਸੀਂ ਭਾਈ ਸ਼ਤਰੂ ਵੀ ਹੋਊਗਾ, ਵੈਰੀ ਵੀ ਹੋਊਗਾ, ਦੁਸ਼ਮਣ ਨਾਲ ਐਂ ਡੀਲ ਕਰ ਸਕਦੇ ਹੋ, ਦਾ ਪੇਚ ਵੀ ਜ਼ਿੰਦਗੀ ਦੇ।
ਹੂੰ।
ਤਾਂ ਸਾਡੀਆਂ ਪ੍ਰੋਬਲਮਸ ਕੀ ਨੇ?
ਜ਼ਰੂਰੀ ਹੈ।
ਇਹੀ ਪ੍ਰੋਬਲਮਸ ਨੇ ਨਾ।
ਜੀ।
ਕੋਈ ਵਿਆਹਿਆ ਸੀ, ਉਹਦੀ ਬਣੀ ਨਹੀਂ ਭਾਈ, ਘਰ ਵਾਲੀ ਛੱਡ ਕੇ ਚਲੀ। ਕਿਸੇ ਨੇ ਵਪਾਰ ਸ਼ੁਰੂ ਕੀਤਾ ਸੀ, ਚੱਲਿਆ ਨਹੀਂ।
ਜੀ।
ਕਿਸੇ ਦਾ ਛੋਟੀ ਉਮਰੇ ਪਿਓ ਮਰ ਗਿਆ, ਕਿਸੇ ਪਿਓ ਦਾ ਛੋਟੀ ਉਮਰੇ ਪੁੱਤ ਮਰ ਗਿਆ।
ਹੂੰ।
ਪੂਰੀ ਦੁਨੀਆ 'ਚ ਇਹੀ ਕੁਝ ਚੱਲਣਾ ਹੈ ਨਾ।
ਜੀ।
ਤਾਂ ਮੈਨੂੰ ਦੱਸੋ ਕਿ ਜੇ ਇਹ ਤਬਦੀਲੀ ਆ ਸਕਦੀ ਹੁੰਦੀ ਤਾਂ ਫਿਰ ਦੁਨੀਆ 'ਚ ਕਿੰਨੇ ਹਜ਼ਾਰ ਧਰਮ ਪੈਦਾ ਹੋਇਆ, ਦੁਨੀਆ ਦੇ ਵਿੱਚ ਕਿੰਨੇ ਸਾਧੂ ਪੀਰ ਪੈਗੰਬਰ ਆਏ, ਦੁੱਖ ਕਿਉਂ ਨਹੀਂ ਮੁੱਕਿਆ ਫਿਰ?
ਹੂੰ।
ਕਿਉਂਕਿ ਦੁੱਖ ਤੇ ਸੁੱਖ ਹਿੱਸਾ ਨੇ। ਗੁਰੂ ਨਾਨਕ ਨੇ ਵੀ ਤੁਹਾਨੂੰ ਦੁੱਖ ਨਾਲ ਲੜਨ ਦੀ ਸ਼ਕਤੀ ਦੇਤੀ।
ਜੀ। ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰੇ ਤਾਂ ਆਪ ਦੇਖੋ ਪਰਿਵਾਰ ਵਿਛੜ ਗਿਆ, ਗੁਰੂ ਸਾਹਿਬ ਆਪ ਚੂਜ਼ ਕਰਦੇ ਆ ਵੀ ਸ਼ਹਾਦਤਾਂ ਹੋਣਗੀਆਂ, ਤੇ ਫਿਰ ਫਿਰ ਤਾਂ ਤੁਸੀਂ ਹਜ਼ਰਤ ਮੁਹੰਮਦ ਸਾਹਿਬ ਦੀ ਜ਼ਿੰਦਗੀ ਤੋਂ ਦੇਖੋ ਨਾ ਤੁਸੀਂ, ਹੈਂ, ਜੀਸਸ ਕ੍ਰਾਈਸਟ ਜੀਸਸ ਕ੍ਰਾਈਸਟ ਨੂੰ ਸੂਲੀ ਤੇ ਟੰਗ ਦਿੱਤਾ ਗਿਆ ਸੱਚ ਬੋਲਣ ਖਾਤਰ।
ਚਮਤਕਾਰ ਹੁੰਦਾ ਜਾਂ ਕੁਝ ਵੀ ਕਰ ਲਵੇ। ਜੀ। ਹੂੰ। ਜੀ।
ਦੁੱਖ ਨਹੀਂ ਆਇਆ? ਦੁੱਖ ਤਾਂ ਆਏ ਨਾ। ਅਸੀਂ ਜਾਂਦੇ ਆ ਚੱਕ ਕੇ ਵੀ ਸਾਡੇ ਦੁੱਖ ਕੱਟ ਦੇ ਬਾਬਾ, ਅੱਗੋਂ ਬਾਬੇ ਨੂੰ ਪਤਾ ਵੀ ਇਹ ਮੂਰਖ ਆਏ ਹੈ, ਬਹਿ ਜਾਓ ਭਾਈ ਕੱਟਾਂਗੇ ਭਾਈ ਤੁਹਾਡੇ। ਬਾਬੇ ਦੇ ਤਾਂ ਆਪਦੇ ਨਹੀਂ ਕੱਟੇ ਗਏ, ਉਹਨੂੰ ਬਵਾਸੀਰ ਹੋਈ ਪਈ, ਉਹਦਾ ਇਲਾਜ ਨਹੀਂ ਹੋਈ ਜਾਂਦਾ, ਉਹ ਤੁਹਾਡਾ ਕਿੱਥੋਂ ਕੱਟ।
ਜੀ।
ਧਰਮਾਂ ਦੀ ਬੇਸਿਕ ਚੀਜ਼ 'ਚ ਨਹੀਂ ਜਾ ਰਹੇ ਲੋਕ।
ਹੂੰ।
ਜਦੋਂ ਪ੍ਰੀਚਰਸ ਨੂੰ ਸੁਣਨ ਜਾਂਦੇ ਹੋ ਤਾਂ ਗੁਰੂ ਗ੍ਰੰਥ ਸਾਹਿਬ ਦੀ ਤਾਂ ਉਹ ਗੱਲ ਹੀ ਨਹੀਂ ਕਰ ਰਿਹਾ।
ਹੂੰ।
ਜਿਹੜੇ ਹਿੰਦੂ ਮਤ 'ਚ ਸੁਣਨ ਜਾ ਰਹੇ ਆ ਉਹਨੂੰ ਕਹੋ ਕਿ ਭਾਈ ਸਾਨੂੰ ਰਾਮ ਜੀ ਦੇ ਜੀਵਨ ਬਾਰੇ ਦੱਸ, ਸਾਨੂੰ ਲਕਸ਼ਮਣ ਤੇ ਰਾਮ ਜੀ ਦੇ ਸੰਬੰਧ ਬਾਰੇ ਦੱਸ ਯਾਰ, ਸਾਨੂੰ ਇਹ ਦੱਸ ਵੀ ਮਾਤਾ ਸੀਤਾ ਦਾ ਯੋਗਦਾਨ ਕਿੱਡਾ ਵੱਡਾ ਹੈ, ਹੈਂ ਸਾਨੂੰ ਇਹ ਦੱਸ ਵੀ ਹਨੂਮਾਨ ਜੀ ਦੀ ਜ਼ਿੰਦਗੀ ਤੋਂ ਕੀ ਸਿੱਖਿਆ ਮਿਲੀ ਹੈ, ਕ੍ਰਿਸ਼ਨ ਮਹਾਰਾਜ ਕੀ ਸਿਖਾ ਗਏ, ਪੂਰੀ ਮਹਾਭਾਰਤ ਦਾ ਇੱਕ ਇੱਕ ਚੈਪਟਰ ਸਮਝੀਏ ਅਸੀਂ।
ਜੀ। ਹੂੰ। ਜੀ। ਹੂੰ।
ਇਸ ਤੋਂ ਵੱਡੀ ਤਾਂ ਸਿੱਖਿਆ ਹੀ ਕੋਈ ਨਹੀਂ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਸ਼ਬਦ ਗੁਰੂ ਦੇ ਨਾਲ ਜੁੜੀਏ, ਅਸੀਂ ਬਾਈਬਲ ਦੇ ਜਿਹੜੇ ਜਿਹੜੀਆਂ ਚੀਜ਼ਾਂ ਚੱਕਣ ਵਾਲੀਆਂ ਉੱਥੋਂ ਬਾਈਬਲ ਦੀਆਂ ਕਹਾਣੀਆਂ ਉੱਥੋਂ ਸਮਝੀਏ।
ਜੀ।
ਅਸੀਂ ਉਹਨਾਂ ਸਾਰਿਆਂ ਨੂੰ ਛੱਡ ਕੇ ਉਹ ਹੱਥ ਤੇ ਮੱਥੇ ਤੇ ਮਾਰ ਕੇ ਕਹਿੰਦੇ ਕੱਲ ਤੋਂ ਤੇਰਾ ਕੈਂਸਰ ਖਤਮ ਹੈ, ਉਹ ਕਹਿੰਦਾ
ਖਤਮ।
ਕੀ ਯਾਰ ਨੌਨਸੈਂਸ ਗੱਲਾਂ ਕਰ ਰਹੇ ਹਾਂ ਸਮਾਜ ਦੇ ਵਿੱਚ ਆਪਾਂ, ਔਰ ਇਹ ਵੱਧ ਰਹੀਆਂ ਨੇ।
ਜੀ।
ਇਹ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜਿੰਨਾ ਧਾਰਮਿਕ ਪ੍ਰਚਾਰ ਦੇ ਨਾਂ ਦੇ ਉੱਤੇ ਕੰਟੈਂਟ ਕ੍ਰੀਏਸ਼ਨ 'ਚ ਪੈ ਗਏ ਲੋਕ ਯਾਰ, ਐਲਸੀਆਂ ਦੇ ਵਿੱਚ ਆਉਂਦੇ, ਲੈਂਡ ਕਰੂਜ਼ਰਾਂ ਦੇ ਵਿੱਚ
ਬਹੁਤ ਵੱਡੇ ਵੱਡੇ, ਬਿਲਕੁਲ ਮੈਂ ਦੇਖਿਆ, ਆਪਾਂ ਉੱਥੇ ਵੀ ਦੇਖਿਆ ਸੀ।
ਹੈ ਬਾਬੇ ਬੀਬੀਆਂ ਸਾਰਾ ਕੁਝ, ਲੋਕ ਪਾਗਲਾਂ ਤਰ੍ਹਾਂ ਮਗਰ ਧੂੜ ਫੱਕਦੇ ਫਿਰਦੇ ਉਹਨਾਂ ਦੀਆਂ ਗੱਡੀਆਂ ਦੀ।
ਹੂੰ। ਸੌਰੀ।
ਉਹਨਾਂ ਦੇ ਕੋਲ ਲੇਟੈਸਟ ਉਹਨਾਂ ਨੂੰ ਆਈਫੋਨ ਚਾਹੀਦੇ ਆ।
ਜੀ।
ਫਿਰ ਉਹਨਾਂ ਜਦੋਂ ਉਹਨਾਂ ਦਾ ਜੀਵਨ ਆਪਦਾ ਇਹੋ ਜਿਹਾ ਵੀ ਉਹ ਲਾਈਮਲਾਈਟ ਚਾਹੁੰਦੇ ਆ, ਤਾਂ ਤੁਹਾਡੇ ਜੀਵਨ ਚੋਂ ਕੀ ਸੁਧਾਰ ਲੈਣਗੇ? ਤੁਹਾਨੂੰ ਤਾਂ ਉਹ ਇਹ ਕਹੀ ਜਾਂਦੇ ਆ ਵੀ ਭਾਈ ਰਕਸ਼ਾ ਚਲਾਉਣਾ, ਰਕਸ਼ਾ ਚਲਾਉਂਦਾ ਰਹਿ, ਕੁਛ ਨਹੀਂ ਪਿਆ ਮਹਿਲਾਂ ਕਾਰਾਂ ਦੇ ਵਿੱਚ, ਸਾਦਾ ਜੀਵਨ ਜੀਓ ਪੁੱਤਰ, ਬੱਚਾ ਘਰ 'ਚ ਕਲੇਸ਼ ਨਾ ਹੋਵੇ, ਆ ਨਾ ਹੋਵੇ।